ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਨੇ ਇਸ ਅਨੰਦਪੁਰ ਸਾਹਿਬ ਦੇ ਨਗਰ ਨੂੰ ਵਸਾਇਆ। ਮਾਤਾ ਜੀ ਦੇ ਨਾਮ ਦੇ ਉੱਤੇ ਪਹਿਲਾਂ ਨਾਮ ਚੱਕ ਨਾਨਕੀ, ਬਾਅਦ ਵਿੱਚ ਪਾਤਸ਼ਾਹ ਨੇ ਇਸ ਦਾ ਨਾਮ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਰੱਖਿਆ। ਇਸ ਮੁਬਾਰਕ ਧਰਤੀ ਦੇ ਉੱਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਸਾਕੇ, 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ 21 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਸਮੁੱਚੇ ਖਾਲਸਾ ਪੰਥ ਵੱਲੋਂ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਵੱਡੇ ਪੱਧਰ ਤੇ ਇੱਥੇ ਮਨਾਇਆ ਜਾ ਰਿਹਾ। ਔਰ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ 350 ਸਾਲਾ ਗੁਰਿਆਈ ਪੁਰਬ ਨੂੰ ਵੀ ਇੱਥੇ ਮਨਾਇਆ ਜਾ ਰਿਹਾ। ਆਪਾਂ ਪਹਿਲਾਂ ਵੀ ਇਹ ਗੱਲਬਾਤ ਕਰਦੇ ਰਹੇ ਹਾਂ ਕਿ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਪੂਰੀ ਸਫਾਈ, ਸੜਕਾਂ ਵਧੀਆ ਹੋਣ ਔਰ ਜਦੋਂ ਸ਼ਤਾਬਦੀ ਦੇ ਮੌਕੇ ਤੇ ਲੱਖਾਂ ਸੰਗਤਾਂ ਨੇ ਆਉਣਾ ਵਾ ਤੇ ਇਹ ਸ਼ਹਿਰ ਜਿਹਨੂੰ 1999 ਦੇ ਵਿੱਚ ਵਾਈਟ ਸਿਟੀ ਕਿਹਾ ਗਿਆ, ਚਿੱਟਾ ਰੰਗ ਕੀਤਾ ਗਿਆ ਔਰ ਬਹੁਤ ਸੋਹਣਾ ਸੀ, ਵੀ ਇਦਾਂ ਦੇ ਪ੍ਰਬੰਧ ਜਿਹੜੇ ਉਹ ਕਰਨ। ਪਰ ਆਪਾਂ ਜਿਵੇਂ ਸਭ ਜਾਣਦੇ ਹਾਂ ਕਿ ਜਿਹੜਾ ਰੋਡ ਆ ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਬਣਾਇਆ ਔਰ ਜਿਹੜਾ ਸਤਲੁਜ ਦਾ ਪੁਲ ਵਾ ਉਹਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਆ ਤੇ ਕੀਰਤਪੁਰ ਸਾਹਿਬ ਤੋਂ ਵੀ ਆਈਏ ਤੇ ਟੋਏ ਆ। ਪਰ ਚਲੋ ਮੇਰੀ ਕੁਝ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਵੀ ਹੋਈ, ਹਲਕੇ ਦੇ ਜਿਹੜੇ ਮੰਤਰੀ ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ, ਕਹਿੰਦੇ ਵੀ ਸਾਨੂੰ ਸਮਾਂ ਦਿਓ ਵੀ ਅਸੀਂ ਕਰ ਦਾਂਗੇ, ਠੀਕ ਹੋ ਜਾਊਗਾ। ਤੋ ਆਪਾਂ ਵਿਸ਼ਵਾਸ ਕਰ ਸਕਦੇ ਵੀ ਉਹ ਕਰ ਦੇਣਗੇ, ਕਿਉਂਕਿ ਹੁਣ ਸਮਾਂ ਬਹੁਤ ਘੱਟ ਰਹਿ ਗਿਆ। ਸਮਾਂ ਰਹਿ ਗਿਆ ਵਾ ਤਕਰੀਬਨ ਇੱਕ ਮਹੀਨਾ ਹੀ। ਪਰ ਕਿਉਂਕਿ ਜਿਹੜੇ ਸ਼ਤਾਬਦੀ ਸਮਾਗਮ ਹੁੰਦੇ ਆ, ਇਹ ਕੋਈ 2-4 ਦਿਨ ਨਹੀਂ ਚੱਲਦੇ ਵੈਸੇ, ਇਹ ਕਈ ਵਾਰੀ ਤੇ 6-6 ਮਹੀਨੇ ਵੀ ਚੱਲਦੇ ਆ। ਹੁਣ ਹਰ ਰੋਜ਼ ਇੱਥੇ ਦੋ ਨਗਰ ਕੀਰਤਨ, ਕਈ ਵਾਰੀ ਇੱਕ ਨਗਰ ਕੀਰਤਨ, ਕਈ ਵਾਰੀ ਤਿੰਨ ਨਗਰ ਕੀਰਤਨ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਅਨੰਦਪੁਰ ਸਾਹਿਬ ਪਹੁੰਚ ਰਹੇ। ਤੋਂ ਸੰਗਤਾਂ ਦੀ ਜਿਹੜੀ ਆਮਦ ਆ, ਉਹ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਸ਼ੁਰੂ ਹੋ ਚੁੱਕੀ ਔਰ ਸੰਗਤ ਸ਼ੀਸ਼ਗੰਜ ਸਾਹਿਬ ਨਤਮਸਤਕ ਹੋ ਰਹੀ ਆ। ਪਰਸੋਂ ਦੋ ਨਗਰ ਕੀਰਤਨ ਜਦੋਂ ਆਏ, ਇੱਕ ਦੁਆਬੇ ਤੋਂ ਆਇਆ ਸੀ ਤੇ ਇੱਕ ਮਾਲਵੇ ਤੋਂ ਆਇਆ ਸੀ, ਤਾਂ ਇੱਕ ਥਾਂ ਦੇ ਉੱਤੇ ਜਾਮ ਲੱਗ ਗਿਆ ਤੇ ਮੈਂ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਇੱਕ ਪਾਸਾ ਜਿਹੜਾ ਵਾ ਮੇਨ ਜਿਹੜਾ ਰਸਤਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਆਉਂਦਾ, ਉਹ ਬੰਦ ਕੀਤਾ ਹੋਇਆ ਸੀ। ਤੇ ਜਦੋਂ ਮੈਂ ਦੇਖਿਆ ਤੇ ਉੱਥੇ ਕਾਫੀ ਡੂੰਘਾ ਟੋਆ ਜਿਹੜਾ ਉਹ ਪੁੱਟਿਆ ਹੋਇਆ ਔਰ ਸਰੋਵਰ ਦੇ ਨਾਲ ਜੋ ਬਾਹਰ ਇੱਕ ਹੋਰ ਕੰਧ ਆ, ਉਹ ਵੀ ਢਾਈ ਹੋਈ ਸੀ। ਤੇ ਮੈਂ ਜਦੋਂ ਪੁੱਛਿਆ ਤੇ ਕਹਿੰਦੇ ਵੀ ਉਹ ਸਰਕਾਰ ਜਿਹੜੀ ਆ ਉਹ ਵਿਰਾਸਤੀ ਮਾਰਗ ਜਿਹੜਾ ਉਹਨੂੰ ਬਣਾ ਰਹੀ ਆ, ਜੋ ਪੱਥਰ ਲਾਉਣਾ ਜਾਂ ਜੋ ਵੀ ਉਹਨਾਂ ਨੇ ਕਰਨਾ।
ਪਰ ਗੱਲ ਇਹ ਆ ਵੀ ਉਹ ਪੰਜਾਬੀ ਦੀ ਇੱਕ ਕਹਾਵਤ ਆ ਵੀ ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ। ਹੁਣ ਜਦੋਂ ਸ਼ਤਾਬਦੀ ਬਿਲਕੁਲ ਸਿਰ ਤੇ ਆ ਗਈ, ਮਹੀਨਾ ਇੱਕ ਰਹਿ ਗਿਆ, ਤਾਂ ਉਸ ਵੇਲੇ ਕੰਮ ਸ਼ੁਰੂ ਕਰਕੇ ਰਸਤਾ ਰੋਕਣਾ, ਇਹਦੇ ਨਾਲ ਜਿਹੜੀ ਸੰਗਤ ਆ ਉਹਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਜਦੋਂ ਸ਼ਤਾਬਦੀ ਦੇ ਮੌਕੇ ਤੇ ਵੱਡੀ ਗਿਣਤੀ ਸੰਗਤ ਆਊਗੀ, ਉਹ ਮੇਨ ਇਹ ਰਸਤਾ ਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲਾ, ਤਾਂ ਉਹ ਫਿਰ ਕਿਵੇਂ ਇੱਥੇ ਪਹੁੰਚੂਗੀ? ਇਸ ਮੌਕੇ ਦੇ ਉੱਤੇ ਕੰਮ ਸ਼ੁਰੂ ਕਰਨਾ ਠੀਕ ਨਹੀਂ ਆ। ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਇਹ ਮਤਾ ਵੀ ਪੜ੍ਹਿਆ ਵਾ, ਇਹ ਪੰਜਵੇਂ ਮਹੀਨੇ ਦੇ ਵਿੱਚ ਮਤਾ ਹੋਇਆ ਸੀ ਇੱਥੇ ਕੰਮ ਕਰਨਾ, ਪਰ ਹੁਣ 10ਵਾਂ ਮਹੀਨਾ ਆ ਗਿਆ ਤੇ ਸ਼ਤਾਬਦੀ ਆ ਗਈ ਆ। ਤੋ ਇਸ ਮੌਕੇ ਤੇ ਕੰਮ ਸ਼ੁਰੂ ਕਰਨਾ ਜਿਹੜਾ ਉਹ ਠੀਕ ਨਹੀਂ ਆ। ਕੰਮ ਕਰਨ, ਪਰ ਬਾਅਦ ਵਿੱਚ ਕਰਨ, ਅਜੇ ਸਮਾਂ ਨਹੀਂ ਹੈਗਾ, ਕਿਉਂਕਿ ਹੁਣ ਸ਼ਤਾਬਦੀ ਮਨਾਈ ਜਾ ਰਹੀ ਆ। ਫਿਰ ਸੜਕ ਦੇ ਵਿੱਚ ਟੋਆ ਪੁੱਟਣਾ, ਮੈਂ ਜਿਹੜਾ ਮਤਾ ਪੜ੍ਹਿਆ ਵਾ ਜਾਂ ਜਿਹੜਾ ਇਹਨਾਂ ਦਾ ਨਕਸ਼ਾ ਵਾ, ਉਹਦੇ ਵਿੱਚ ਕਿਤੇ ਵੀ ਕੁਛ ਕਹਿ ਰਿਹਾ ਜੀ ਇਹ ਦਰਸ਼ਨੀ ਡਿਉਢੀ ਬਣ ਰਹੀ ਆ, ਕੁਛ ਕਹਿ ਰਿਹਾ ਗੇਟ ਬਣ ਰਿਹਾ। ਦਰਸ਼ਨੀ ਡਿਉਢੀ ਵੈਸੇ ਉੱਥੇ ਬਣ ਨਹੀਂ ਸਕਦੀ, ਕਿਉਂਕਿ ਦਰਸ਼ਨੀ ਡਿਉਢੀ ਦਾ ਸੰਕਲਪ ਹੁੰਦਾ ਵੀ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਜਾਣਾ ਤੇ ਅੱਗੇ ਚਰਨ ਗੰਗਾ ਬਣਦੀ ਚਰਨ ਧੋਣ ਲਈ, ਤੇ ਸਿਰਫ ਗੁਰੂ ਘਰ ਵੜ ਗਏ। ਜਿਵੇਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਤੇ ਚਾਰ ਦਰਵਾਜ਼ੇ ਆਪਾਂ ਚੌਵਾਂ ਬਾਹੀਆਂ ਤੋਂ ਦੇਖਦੇ ਹਾਂ, ਦਰਸ਼ਨੀ ਡਿਉਢੀ ਉੱਥੇ ਵੀ ਆ। ਉੱਥੇ ਇਹ ਨਹੀਂ ਹੁੰਦਾ ਵੀ ਉਹ ਤੋਂ ਬਾਅਦ ਕੋਈ ਕਾਰੋਬਾਰ ਹੋ ਰਿਹਾ ਜਾਂ ਅੱਗੇ ਕੋਈ ਜਿਵੇਂ ਇੱਥੇ ਬਾਥਰੂਮ ਵਗੈਰਾ ਜਾਂ ਹੋਰ ਆ। ਤੇ ਜੇ ਗੇਟ ਵੀ ਆ ਤੇ ਉਹਦਾ ਵੀ ਇਹਦੇ ਵਿੱਚ ਜ਼ਿਕਰ ਨਹੀਂ ਹੈਗਾ, ਜਿਵੇਂ ਉਹ ਕਹਿ ਰਿਹਾ ਵੀ ਕੁਛ ਬਣਾਇਆ ਜਾ ਰਿਹਾ ਵਾ। ਕਿਉਂਕਿ ਜਦੋਂ ਆਪਾਂ ਕਈ ਵਾਰੀ ਉੱਥੋਂ ਸੜਕ ਤੋਂ ਲੰਘਦੇ ਹਾਂ ਤੇ ਸਾਨੂੰ ਸਾਹਮਣੇ ਹੀ ਸ਼੍ਰੀ ਕੇਸਗੜ੍ਹ ਸਾਹਿਬ ਜੋ ਤਖਤ ਆ ਸਿੱਖਾਂ ਦਾ, ਉਹਦੇ ਦੀਦਾਰ ਹੁੰਦੇ ਆ। ਤੇ ਜੇ ਉੱਥੇ ਇਸ ਤਰੀਕੇ ਦੇ ਨਾਲ ਜਿਵੇਂ ਇਹ ਗੇਟ ਬਣਾਉਣ ਦੀ ਗੱਲ ਵੀ ਕਰ ਰਹੇ ਆ, ਤਾਂ ਜਿਹੜੀ ਕੁਦਰਤੀ ਸੁਹੱਪਣ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ, ਉਹ ਉਵੇਂ ਨਹੀਂ ਰਹਿੰਦਾ ਕੁਦਰਤੀ। ਤਾਂ ਇਹ ਸਾਰੀਆਂ ਗੱਲਾਂ ਵੇਖ ਕੇ ਮੈਂ ਪਰਸੋਂ ਵੀ ਇਹਨਾਂ ਦੇ ਜਿਹੜੇ ਇੱਥੋਂ ਦੇ ਅਧਿਕਾਰੀ ਆ, ਕੋਈ ਚਾਨਾ ਸਾਹਿਬ ਹੀ, ਉਹਨਾਂ ਨਾਲ ਵੀ ਮੈਂ ਗੱਲ ਕੀਤੀ ਸੀ ਔਰ ਸੰਬੰਧਿਤ ਹੋਰ ਵੀ ਮੇਰੀ ਬੰਦਿਆਂ ਦੇ ਨਾਲ ਗੱਲਬਾਤ ਹੋਈ ਵੀ ਫਿਲਹਾਲ ਤੁਸੀਂ ਇਹਨੂੰ ਰੋਕ ਦਿਓ। ਠੀਕ ਆ, ਇਹ ਵਿਰਾਸਤੀ ਮਾਰਗ ਹੋਵੇ, ਪਰ ਵਿਰਾਸਤੀ ਮਾਰਗ ਮੀਨਜ਼ ਵਿਰਾਸਤ, ਵਿਰਾਸਤ ਜਿਉਂ ਦੀ ਤਿਉਂ ਰਹੇ। ਵਿਰਾਸਤ ਉਹਨੂੰ ਕਹਿੰਦੇ ਆ, ਆਪਾਂ ਸ਼ਬਦ ਵਰਤਦੇ ਹਾਂ ਵੀ ਇਹ ਫਲਾਣੇ ਦੀ ਵਿਰਾਸਤ ਆ, ਜੋ ਸੀਨਾ ਬਸੀਨਾ ਆਉਂਦੀ ਜਾਂ ਕਿਸੇ ਦੀ, ਉਹਨੂੰ ਰੱਖ ਲੈਣਾ, ਪਰ ਉਹਦੇ ਨਾਲ ਛੇੜਛਾੜ ਨੂੰ ਵਿਰਾਸਤ ਨਹੀਂ ਕਿਹਾ ਜਾਂਦਾ। ਤੇ ਇਹ ਜੋ ਮਾਰਗ ਆ, ਇਹ ਬਣੇ ਖੁੱਲ੍ਹਾ, ਉੱਥੇ ਸੋਹਣਾ ਸੰਗਮਰਮਰ ਲੱਗੇ, ਪੱਥਰ ਜੋ ਲਾਉਣਾ ਰੁੱਖ ਲਾਉਣ, ਰਮਣੀਕ ਨਜ਼ਰ ਆਵੇ ਤਖਤ ਸਾਹਿਬ। ਪਰ ਸ਼ਤਾਬਦੀ ਦੇ ਮੌਕੇ ਦੇ ਉੱਤੇ ਸੜਕਾਂ 'ਚ ਟੋਏ ਪੁੱਟਣੇ, ਜਿਹਦੇ ਨਾਲ ਗੁਰੂ ਦੀ ਸੰਗਤ ਨੂੰ ਪਰੇਸ਼ਾਨੀ ਹੋਵੇ, ਠੀਕ ਨਹੀਂ ਆ। ਤੇ ਮੈਂ ਉਦਣ ਵੀ ਅਧਿਕਾਰੀਆਂ ਨੂੰ ਕਿਹਾ ਸੀ, ਅੱਜ ਵੀ, ਵੀ ਹੁਣ ਜਦੋਂ ਸ਼ਤਾਬਦੀ ਸਿਰ ਤੇ ਆ ਗਈ ਆ ਤੇ ਹੁਣ ਆਪਾਂ ਨੂੰ ਇਹ ਰਸਤੇ ਨਹੀਂ ਬੰਦ ਕਰਨੇ ਚਾਹੀਦੇ, ਰਸਤੇ ਖੋਲ੍ਹਣੇ ਚਾਹੀਦੇ ਆ। ਜਿਹੜਾ ਟੋਆ ਪੁੱਟਿਆ ਉਹਨੂੰ ਬਿਲਕੁਲ ਪੂਰ ਕੇ ਐਨ ਉੱਥੇ ਜਿਵੇਂ ਪਹਿਲਾਂ ਰੋਡ ਸੀ, ਉਹ ਬਣਨੀ ਚਾਹੀਦੀ ਆ ਤੇ ਉਹ ਉਸੇ ਤਰ੍ਹਾਂ ਹੀ ਰਸਤਾ ਜਿਹੜਾ, ਹਾਂ, ਆਲਾ ਦੁਆਲਾ ਅਨੰਦਪੁਰ ਸਾਹਿਬ ਦਾ, ਅਨੰਦਪੁਰ ਸਾਹਿਬ ਉੱਥੇ ਵੀ ਮੈਂ ਦੇਖਿਆ, ਉੱਥੇ ਸਫਾਈ ਜਿਹੜੀ ਆ ਐਨ ਵਧੀਆ ਹੋਵੇ, ਉਸ ਪਾਸੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਕਾਹਲੀ ਦੇ ਵਿੱਚ, ਕਿਉਂਕਿ ਤੁਸੀਂ ਦੱਸੋ ਵੀ ਕੋਈ ਵੀ, ਜਿਵੇਂ ਇਹਨਾਂ ਨੇ ਕਿਹਾ ਵੀ ਉਹ ਦਰਵਾਜ਼ਾ ਬਣਾਉਣਾ, ਤੇ ਇੱਕ ਮਹੀਨੇ 'ਚ ਤੇ ਕੁਛ ਨਹੀਂ ਬਣਨਾ, ਆਪ ਹੀ ਕਹਿੰਦੇ ਵੀ ਨਹੀਂ ਬਣਨਾ। ਦਰਸ਼ਨੀ ਡਿਉਢੀ ਉੱਥੇ ਵੈਸੇ ਨਹੀਂ ਬਣ ਸਕਦੀ। ਬਾਕੀ ਇਹ ਜਿਹੜਾ ਤਖਤ ਸਾਹਿਬ ਆ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਇਹ ਹੈਗਾ ਖਾਲਸੇ ਦੀ ਜਨਮ ਭੂਮੀ। ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਸਿੱਖ ਪੈਦਾ ਹੁੰਦਾ, ਉਹ ਭਾਵੇਂ ਇੱਥੇ ਹੋਵੇ ਜਾਂ ਅਮਰੀਕਾ, ਅਫਰੀਕਾ ਜਾਂ ਕਿਤੇ ਵੀ ਹੋਵੇ, ਤਾਂ ਹਰ ਸਿੱਖ ਜਿਹੜਾ ਵਾ ਉਹ Sri Anandpur Sahib ਦਾ ਵਾਸੀ ਆ। ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਨਾਲ ਅਨੰਦਪੁਰ ਸਾਹਿਬ ਕੋਈ ਵੀ ਛੇੜਛਾੜ ਪੰਥ ਦੀਆਂ ਭਾਵਨਾਵਾਂ ਦੇ ਉਲਟ ਨਹੀਂ ਹੋ ਸਕਦੀ, ਕਿਉਂਕਿ ਇਹ ਖਾਲਸੇ ਦਾ ਤਖਤ ਆ ਔਰ ਖਾਲਸਾ Sri Anandpur Sahib ਦਾ ਵਾਸੀ। ਤੋਂ ਮੈਂ ਸੰਬੰਧਿਤ ਅਧਿਕਾਰੀਆਂ ਨੂੰ ਕਹਿ ਵੀ ਦਿੱਤਾ ਕਿ ਇਹ ਫਿਲਹਾਲ ਇਹਨੂੰ ਰੋਕ ਦਿੱਤਾ ਜਾਵੇ ਤਾਂ ਕਿ ਸੰਗਤ ਨੂੰ ਇੱਥੇ ਆਉਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਸਰਕਾਰਾਂ ਨੂੰ ਵੀ ਚਾਹੀਦਾ ਵਾ ਕਿ ਉਹ ਸਮਾਂ ਰਹਿੰਦਿਆਂ ਕੰਮ ਕਰਨ, ਸਮਾਂ ਰਹਿੰਦਿਆਂ। ਅਜੇ ਤੇ ਜੋ ਸੜਕਾਂ ਆਲਾ ਦੁਆਲਾ ਇਹਨੂੰ ਵਧੀਆ ਪ੍ਰੋਪਰ ਬਣਾਉਣ, ਦਿਖਾਉਣ ਔਰ ਅੰਦਰ ਸਫਾਈ ਦਾ ਪ੍ਰਬੰਧ ਕਰਨ। ਹੋਰ ਜੋ ਸੰਗਤਾਂ ਇੱਥੋਂ ਦੇ, ਦੂਜੀ ਗੱਲ ਇਹ ਹੁੰਦੀ ਆ ਵੀ ਮੈਂ ਮਤਾ ਉਹ ਵੀ ਪੜ੍ਹਿਆ ਜਿਹਦੇ ਚ ਕਹਿ ਰਿਹਾ ਵੀ ਸਾਨੂੰ ਕਿਹਾ, ਉਹਦੇ ਵਿੱਚ ਫਿਰ ਇਹ ਵੀ ਹੈਗਾ ਸੀ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕੁਝ ਬੰਦੇ ਆ, ਤਿੰਨ ਬੰਦੇ ਇੱਥੇ ਲਿਖੇ ਵੀ ਉਹਨਾਂ ਦੇ ਅਹੁਦੇਦਾਰ, ਉਹਨਾਂ ਦੀ ਨਿਗਰਾਨੀ ਦੇ ਵਿੱਚ ਹੋਣਾ, ਤੋਂ ਨਿਗਰਾਨੀ ਵੀ ਨਹੀਂ ਹੈਗੀ, ਦੂਜਾ ਸਮਾਂ ਹੀ ਨਹੀਂ ਹੈਗਾ। ਤੋ ਇਸ ਕਰਕੇ ਇਹੋ ਹੀ ਆ ਵੀ ਹੁਣ ਫਿਲਹਾਲ ਇਹ ਕੰਮ ਇਹਨੂੰ ਰੋਕਿਆ ਜਾਣਾ ਚਾਹੀਦਾ, ਇਹਦੇ ਨਾਲ ਗੁਰੂ ਦੀ ਸੰਗਤ ਨੂੰ ਪਰੇਸ਼ਾਨੀ ਹੋ ਰਹੀ।
ਜਦੋਂ ਕੰਮ ਸ਼ੁਰੂ ਹੋਇਆ, ਇਹ ਸ਼੍ਰੋਮਣੀ ਕਮੇਟੀ ਦੇ ਧਿਆਨ 'ਚ ਨਹੀਂ ਸੀ ਜਾਂ ਆਪਣੇ ਅਧਿਕਾਰੀ ਇੰਨੇ ਕੁ ਸੁਸਤ ਹੈ ਇੱਥੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕੋਈ ਟੋਆ ਪੱਟ ਦਿੱਤਾ ਤੇ ਸਾਰਾ ਬੈਰੀਕੇਡਿੰਗ ਕਰ ਦਿੱਤੀ, ਇਸ ਤਰ੍ਹਾਂ ਦੀ ਗੱਲ ਤੁਹਾਡੇ ਧਿਆਨ 'ਚ ਹੈ?
ਦੇਖੋ, ਮੈਨੂੰ ਤੇ ਪਰਸੋਂ ਹੀ ਪਤਾ ਲੱਗਾ ਜਦੋਂ ਨਗਰ ਕੀਰਤਨ ਆਇਆ ਤੇ ਕਾਫੀ ਉੱਥੇ ਟ੍ਰੈਫਿਕ ਜਾਮ ਹੋਇਆ ਤੇ ਮੈਂ ਜਾ ਕੇ ਦੇਖਿਆ। ਬਾਕੀ ਜਿਵੇਂ ਮੈਂ ਪਹਿਲਾਂ ਕਿਹਾ ਵੀ ਤਖਤ ਸਾਹਿਬ ਦੇ ਆਲੇ ਦੁਆਲੇ ਕੁਝ ਵੀ ਹੋਣਾ, ਤਖਤ ਸਾਹਿਬ ਖਾਲਸੇ ਪੰਥ ਦਾ ਵਾ ਤੇ ਖਾਲਸੇ ਪੰਥ ਦੀ ਰਾਏ ਜਿਹੜੀ ਆ ਉਹ ਅਹਿਮ ਰੱਖਦੀ। ਦੂਜੀ ਗੱਲ ਵੀ ਸਿੱਖਾਂ ਦੀ ਨੁਮਾਇੰਦਾ ਜਮਾਤ ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਤੇ ਜਿੰਨਾ ਚਿਰ ਤੱਕ ਉਹਨਾਂ ਵੱਲੋਂ, ਕਿਉਂਕਿ ਜਿਹੜੀ ਤਰੀਕ ਨੂੰ ਸ਼ੁਰੂ ਕੀਤਾ ਤੇ ਉਹਦੀ ਤੇ ਕੋਈ ਚਿੱਠੀ ਨਹੀਂ ਆ, ਪੰਜਵੇਂ ਮਹੀਨੇ ਦੀ ਮਤਾ ਹੈਗਾ ਤੇ ਹੁਣ ਮਹੀਨਾ ਦਸਵਾਂ ਵਾ, 5 ਮਹੀਨੇ ਵੈਸੇ ਹੀ ਲੰਘ ਚੁੱਕੇ ਆ। ਤਾਂ ਏਦਾਂ ਨਹੀਂ ਹੋਣਾ ਚਾਹੀਦਾ ਸੀ। ਇਹ ਤੇ ਆਪ ਸਰਕਾਰ ਨੂੰ ਜਾਂ ਸੰਬੰਧਿਤ ਇੱਥੋਂ ਦੇ ਅਧਿਕਾਰੀਆਂ ਨੂੰ, ਭਾਵੇਂ ਇੱਧਰ ਦੇ ਭਾਵੇਂ ਉੱਧਰ ਦੇ ਆ, ਉਹਨਾਂ ਨੂੰ ਆਪ ਹੀ ਇਹ ਦੇਖਣਾ ਚਾਹੀਦਾ ਵਾ ਵੀ ਇਸ ਮੌਕੇ ਤੇ।
ਮਾੜੀ ਲੱਗਦੀ ਕੋਈ ਵੀ ਪ੍ਰੋਗਰਾਮਾਂ 'ਚ ਖਲਲ ਪਾਉਣ ਦੇ ਇਹਨਾਂ ਕੀਤਾ ਗਿਆ?
ਨਹੀਂ, ਚਲੋ ਮੈਂ ਨਹੀਂ ਏਦਾਂ ਕਹਿੰਦਾ ਵੀ ਖਲਲ ਪਾਉਣ ਲਈ ਕੀਤਾ ਗਿਆ, ਪਰ ਇਹਦੇ ਨਾਲ ਸੰਗਤ ਨੂੰ ਆਉਣ 'ਚ ਦਿੱਕਤ ਹੋ ਰਹੀ ਆ। ਜਿਹੜੀ ਕੇਸਗੜ੍ਹ ਸਾਹਿਬ ਆਊਗੀ, ਜਿਹੜੀ ਸੀਸਗੰਜ ਸਾਹਿਬ ਜਾਊਗੀ, ਉਹਨਾਂ ਨੂੰ ਦਿੱਕਤ ਆਉਣੀ ਆ। ਤਾਂ ਗੁਰੂ ਘਰ ਆਉਣ ਦੇ ਵਿੱਚ ਸੰਗਤ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਸੰਗਤ ਆਰਾਮ ਦੇ ਨਾਲ ਆਵੇ, ਕਿਉਂਕਿ ਇਹ ਮੇਨ ਰਸਤਾ ਹੈਗਾ।
ਇਹਨਾਂ ਦਾ ਰਸਤਾ ਜਿਹੜਾ ਹੈ, ਸੜਕ ਹੈਗੀ ਹੈ, ਸਰਕਾਰੀ ਸੜਕ ਹੈਗੀ।
ਇਹਦੇ ਬਾਰੇ ਜੇ ਸਰਕਾਰ ਕਹਿੰਦੀ ਵੀ ਅਸੀਂ ਆਪਣੀ ਸੜਕ ਦੇ ਉੱਪਰ ਗੇਟ ਬਣਾਵਾਂਗੇ ਜਾਂ ਕੁਛ ਹੈ ਤਾਂ ਆਪਾਂ
ਸੜਕ ਤਾਂ ਇੱਕ ਚੀਜ਼ ਹੋਰ ਹੈ, ਜਿੱਥੇ ਆਪਾਂ ਬੈਠੇ ਹਾਂ ਬਿਲਕੁਲ ਇਹਦੇ ਬਾਹਰ, ਇਹ ਵੀ ਕਦੇ ਜਨਰਲ ਪਬਲਿਕ ਲਈ ਰਸਤਾ ਸੀਗਾ, ਪਰ ਹੁਣ ਸੰਗਮਰਮਰ ਜਿਹੜਾ ਲਗਾ ਦਿੱਤਾ ਗਿਆ ਇੱਥੇ, ਇਹਨੂੰ ਆਮ ਪਬਲਿਕ ਲਈ ਬੰਦ ਕੀਤਾ ਗਿਆ।
ਦੇਖੋ, ਇਹ ਤਖਤ ਸਾਹਿਬ ਆ, ਤਖਤ ਸਾਹਿਬ ਦੀ ਆਪਣੀ ਇੱਕ ਮਾਣ ਮਰਿਆਦਾ, ਠੀਕ ਆ। ਜਿਹੜਾ ਤੁਸੀਂ ਸਰਕਾਰੀ ਰਸਤਾ ਕਹਿੰਦੇ ਹੋ, ਉਹ ਸਰਕਾਰੀ ਨਹੀਂ ਆ, ਠੀਕ ਹੈ, ਸਰਕਾਰੀ ਨਹੀਂ ਆ ਉਹ। ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਆ ਰਿਹਾ। ਸਰਕਾਰੀ ਰਸਤਾ ਜੇ ਹੋਵੇ ਵੀ ਤਾਂ ਤਖਤ ਸਾਹਿਬ ਦੇ ਆਲੇ ਦੁਆਲੇ ਕਿਸੇ ਨੂੰ ਛੇੜਛਾੜ ਕਰਨ ਦਾ ਕੋਈ ਹੱਕ ਨਹੀਂ ਆ। ਤਖਤ ਸਾਹਿਬ ਪੰਥ ਦਾ, ਇਹ ਵੀ ਹੱਕ ਨਹੀਂ ਹੈਗਾ। ਔਰ ਜਦੋਂ ਸ਼ਤਾਬਦੀ ਤੇ ਟੋਏ ਪੁੱਟ ਦੋ, ਜੇ ਸਰਕਾਰੀ ਰਸਤਾ ਤੇ ਇਹ ਥੋੜਾ ਵੀ ਕੰਮ ਕਰੋ, ਸੜਕਾਂ ਬਣਾਉਣੀਆਂ ਸਰਕਾਰਾਂ ਦਾ ਕੰਮ ਆ। ਜਿਹੜੀ ਸੜਕ ਗੜ੍ਹ ਸ਼ੰਕਰ ਤੋਂ ਆ ਰਹੀ ਆ, ਉਹ ਤੇ ਬਾਬਾ ਜੀ ਬਣਾ ਰਹੇ ਆ, ਤਾਂ ਸਰਕਾਰ ਬਣਾਉਂਦੀ, ਉਹਨੂੰ ਪ੍ਰੋਪਰ ਕਰੇ, ਆਲਾ ਦੁਆਲਾ ਹੋਰ ਵੀ ਬਹੁਤ ਹੈਗਾ।
ਅੱਛਾ, ਉਸ ਦਿਨ ਜਦੋਂ ਆਪਾਂ ਨਾਲ ਸੀਗੇ, ਕਹਿ ਰਹੇ ਸੀ ਵੀ ਇਹ ਕੰਮ ਹੀ ਸੰਤਾਂ ਦਾ ਹੈ, ਇਹ ਸਰਕਾਰ ਦਾ ਕੰਮ ਨਹੀਂ ਹੈ। ਹੁਣ ਕੀ ਸਟੈਂਡ ਆ ਆਪਣਾ ਇਸ ਚੀਜ਼ ਨੂੰ ਲੈ ਕੇ? ਕਿਆ ਇਸ ਤੋਂ ਬਾਅਦ, ਸ਼ਤਾਬਦੀਆਂ ਤੋਂ ਬਾਅਦ ਸਰਕਾਰ ਨੂੰ ਕੰਮ ਕਰਨ ਦੋਗੇ ਜਾਂ ਤੁਸੀਂ ਆਪਣੇ ਹੱਥਾਂ 'ਚ ਕੰਮ ਲੈ ਕੇ ਕਰਨਾ ਚਾਹੁੰਦੇ ਹੋ?
ਅਜੇ ਤੇ ਫਿਲਹਾਲ ਪੰਥ ਦੀ ਰਾਏ ਨਾਲ।
ਪੰਥ ਦੀ ਰਾਏ, ਤੁਹਾਡੀ ਰਾਏ ਕੀ ਹੈ?
ਪੰਥ ਦੀ ਰਾਏ ਨਾਲ, ਪੰਥ ਦੀ ਰਾਏ ਤੋਂ ਬਿਨਾਂ ਅਨੰਦਪੁਰ ਸਾਹਿਬ ਦੇ, ਕੇਸਗੜ੍ਹ ਸਾਹਿਬ ਦੇ ਨੇੜੇ ਤੇੜੇ ਮਨ ਮਰਜ਼ੀ ਨਾਲ ਕੁਝ ਨਹੀਂ ਹੋ ਸਕਦਾ, ਕਿਉਂਕਿ ਇਹ ਵਿਰਾਸਤ ਆ ਤੇ ਜਿੱਥੇ ਵਿਰਾਸਤ ਹੁੰਦੀ ਆ, ਉੱਥੇ ਆਪਣੀ ਮਨ ਮਰਜ਼ੀ ਨਾਲ ਨਹੀਂ, ਇਦਾਂ ਹੀ ਜੋ ਮਰਜ਼ੀ ਕਰ ਲਓ।
ਨਹੀਂ ਸਰ, ਤੁਹਾਡੇ ਵੱਲੋਂ ਕੋਈ ਲੈਟਰ ਲਿਖਿਆ ਗਿਆ ਪੰਜਾਬ ਸਰਕਾਰ ਨੂੰ ਜਾਂ ਹਜੇ ਫੋਨ ਤੇ ਹੀ ਗੱਲ ਕੀਤੀ?
ਉਹਨੇ ਉਹ ਮੈਨੇਜਰ ਜਿਹੜੇ ਇੱਥੋਂ ਦੇ ਸਾਡੇ ਕੇਸਗੜ੍ਹ ਸਾਹਿਬ ਦੇ ਨੇ, ਗੁਰਦੀਪ ਸਿੰਘ, ਉਹਨਾਂ ਨੇ ਲਿਖਤਾ, ਉਹ ਪਰਸੋਂ ਹੀ ਲਿਖਤਾ ਹੈ ਵੀ ਸੰਗਤ ਨੂੰ ਦਿੱਕਤ ਹੋ ਰਹੀ ਆ।
ਇਹਨਾਂ ਦਾ ਮੀਡੀਆ ਤਾਂ ਹੀ ਖਤਮ ਹੋ ਗਿਆ, ਇਹਦਾ ਮੀਡੀਆ ਤੋਂ ਹੀ ਕਹਿ
ਨਹੀਂ ਤਾਂ ਬਾਈ ਚਾਂਸ ਕੰਮ ਬੰਦ ਨਹੀਂ ਹੁੰਦਾ ਜੀ, ਜਿੱਦਾਂ ਤੁਸੀਂ ਪਰਸੋਂ ਕਹਿ ਕੇ ਅੱਜ ਫਿਰ ਕੰਮ ਹੋ ਰਿਹਾ, ਫਿਰ ਅਗਲਾ ਕੀ ਕਰਨਾ?
ਹਾਂਜੀ, ਕੰਮ ਬੰਦ ਫਿਰ ਅਗਲਾ।
ਮੇਰੇ ਹਿਸਾਬ ਨਾਲ ਕੰਮ ਨਹੀਂ ਹੋ ਰਿਹਾ। ਮੈਂ ਸਵੇਰੇ ਉਧਰ ਦੀ ਲੰਘਿਆ, ਉੱਥੇ ਆਪਣੇ ਸਰਦਾਰ ਹੀ ਜਿਹੜੇ ਉੱਥੇ ਕੰਮ ਕਰਾ ਰਹੇ, ਮੁੰਡੇ ਚੰਗੇ ਹੀ ਉਹ, ਤੇ ਮੈਂ ਉਹਨਾਂ ਨੂੰ ਪੁੱਛਿਆ ਜੇ ਉਹ ਕਹਿੰਦੇ ਵੀ ਅਸੀਂ ਇੱਥੇ ਇਹਨੂੰ ਪੱਧਰਾ ਕਰਕੇ ਤੇ ਇੱਥੇ ਟੋਆ ਪੂਰ ਕੇ ਤੇ ਇਹਨੂੰ ਪ੍ਰੋਪਰ ਇਹਨੂੰ ਕਰਾਂਗੇ। ਉਹ ਕਹਿ ਰਹੇ ਗਟਕਾ ਪਾਉਣਾ। ਮੈਂ ਕਿਹਾ ਵੀ ਇਹਨੂੰ ਪ੍ਰੋਪਰ ਜਿੱਦਾਂ ਪਹਿਲਾਂ ਸੜਕ ਸੀ, ਏਦਾਂ ਬਣਾ ਦਿਓ। ਦੂਜੀ ਗੱਲ, ਲਾਈਟਾਂ ਲਾਉਣ ਦੀ ਗੱਲ ਕਰਦੇ ਸੀ। ਹੁਣ ਤੁਸੀਂ ਮੈਨੂੰ ਦੱਸੋ ਵੀ ਉੱਤੋਂ ਸ਼ਤਾਬਦੀ ਆ ਤੇ ਜੇ ਆਪਾਂ ਮੇਨ ਸੜਕ ਤੋਂ ਲਾਈਟਾਂ ਹੀ ਲਾ ਦਾਂਗੇ ਤੇ ਸੰਗਤ ਨੂੰ ਹਨੇਰਾ ਨਹੀਂ ਹੋਊਗਾ ਉੱਥੇ? ਮੈਂ ਉਹਨਾਂ ਨੂੰ ਕਿਹਾ ਵੀ ਇਹ ਲਾਈਟਾਂ ਜਿਉਂ ਦੀਆਂ ਤਿਉਂ ਰਹਿਣੀਆਂ ਚਾਹੀਦੀਆਂ। ਬਾਕੀ ਇਹ ਨਹੀਂ ਹੈਗਾ, ਦੇਖੋ, ਇਹ ਸਿੱਖਾਂ ਦਾ ਪੰਥ ਦਾ ਤਖਤ ਆ, ਇਸ ਕਰਕੇ ਮਨ ਮਰਜ਼ੀ ਨਾਲ ਇੱਥੇ ਧੱਕਾ ਨਹੀਂ ਹੁੰਦਾ ਕਦੇ, ਤੇ ਨਾ ਹੋਣ ਹੀ ਦੇਣਾ ਸਿੱਖਾਂ ਨੇ।
ਇਹ ਕੋਈ ਜਿਹੜੀਆਂ ਸ਼ਤਾਬਦੀਆਂ ਤੋਂ ਪਹਿਲਾਂ ਵੀ ਇੱਥੇ ਸਰਕਾਰ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਖਿੱਚੋਤਾਣ ਸੀ ਸਮਾਗਮਾਂ ਨੂੰ ਲੈ ਕੇ, ਤੇ ਕੋਈ ਉਹਦਾ ਹੀ ਆਊਟਕਮ ਤਾਂ ਨਹੀਂ ਹੈ ਕਿ ਉਹਨਾਂ ਵੱਲੋਂ ਕੰਮ ਉਸ ਸਮੇਂ ਦੇ ਵਿੱਚ ਸ਼ੁਰੂ ਕੀਤਾ ਗਿਆ ਜਾਂ ਤੁਸੀਂ ਰੁਕਵਾਉਣ ਦੇ ਇੱਕ ਵਾਰ ਵੀ ਕਿਹਾ ਸੀ?
ਨਹੀਂ, ਆਪਾਂ ਨਹੀਂ, ਆਪਾਂ ਜੇ ਮੰਨ ਲਓ ਵੀ ਪੰਜਵੇਂ ਮਹੀਨੇ ਦੇ ਵਿੱਚ ਚਿੱਠੀ ਨਿਕਲੀ ਤੇ ਕੰਮ ਸ਼ੁਰੂ ਕਰ ਲੈਂਦੇ।
ਇਹ ਤਾਂ ਨਹੀਂ ਉਹਦੇ ਨਾਲ ਤਾਂ ਨਹੀਂ ਲਿੰਕ ਹੈ?
ਹੁਣ ਸ਼ਤਾਬਦੀ ਕਿਹੜੇ ਮਹੀਨੇ ਦਾ, ਚਾਨਾ ਸਾਹਿਬ, ਕਿਹੜੇ ਮਹੀਨੇ ਚ ਸ਼ਤਾਬਦੀ?
ਬਿਲਕੁਲ ਅਗਲੇ ਮਹੀਨੇ ਦੇ ਗੱਲ।
ਆਹ ਕਿਹੜਾ ਮਹੀਨਾ?
ਅਕਤੂਬਰ ਨਵੰਬਰ ਦੇ ਵਿੱਚ।
ਤੇ ਨਵੰਬਰ, ਇੱਕ ਮਹੀਨੇ ਦੇ ਵਿੱਚ ਕੋਈ ਵੀ ਕੰਮ ਪੂਰਾ ਹੁੰਦਾ?
ਤੋ ਮਸਲਾ ਇਹ ਆ ਵੀ ਦਿਨ ਹੀ 15 ਰਹਿ ਗਏ, ਸੰਗਤ ਆਉਣੀ ਸ਼ੁਰੂ ਹੋ ਗਈ ਆ। ਰੁਕਵਾਉਣ ਦਾ ਨਹੀਂ, ਆਪਾਂ ਤੇ ਕਹਿੰਦੇ ਵੀ ਸੋਹਣਾ ਹੋਵੇ, ਪਰ ਉਹਦੇ 'ਚ ਪੰਥ ਦੀ ਰਾਏ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਲਾਸਟ ਕੁਐਸਚਨ ਜੀ, ਜੋ ਜਿੱਦਾਂ ਕੀਰਤਪੁਰ ਸਾਹਿਬ ਤੋਂ ਸੜਕਾਂ ਆਉਂਦੀਆਂ ਜਾਂ ਨੰਗਲ ਤੋਂ ਆਉਂਦੀਆਂ, ਪਹਿਲਾਂ ਉਹ ਪੂਰ ਦਿੱਤੀਆਂ ਜਾਣ ਤਾਂ ਉਹ ਜ਼ਿਆਦਾ ਬੈਟਰ ਨਹੀਂ?
ਆਹ ਤੇ ਸਰਕਾਰਾਂ ਨੂੰ ਚਾਹੀਦਾ ਜੀ। ਮੈਂ ਅੱਜ ਵੀ ਆਇਆ ਵਾਂ ਇੱਥੋਂ ਜਦੋਂ, ਤੇ ਉਹ ਬੰਦੇ ਬੰਦੇ ਜਿੱਡੇ ਤੇ ਟੋਏ ਪਏ ਹੋਏ ਆ। ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਟੋਆ ਮਾਰਨ ਦੀ ਬਜਾਏ ਜਿਹੜੇ ਪਹਿਲਾਂ ਟੋਏ ਪਏ ਹੋਏ ਉਹਨਾਂ ਨੂੰ ਪੂਰਨ, ਨਵੇਂ ਟੋਏ ਨਾ ਪੁੱਟਣ। ਬਾਕੀ ਗੁਰੂ ਰਾਹਾਂ ਦੇ ਉੱਤੇ ਕਦੀ ਟੋਏ ਨਹੀਂ ਪੁੱਟੇ ਜਾਂਦੇ, ਇੱਥੇ ਤੇ ਪੱਧਰੇ ਕੀਤੇ ਜਾਂਦੇ ਆ। ਵਾਹਿਗੁਰੂ ਜੀ ਕਾ।
ਪਰ ਇਹ ਵੀ ਗੱਲ ਨਹੀਂ ਲੱਗਦੀ ਕਿ ਡਿਵੈਲਪਮੈਂਟ ਜਦੋਂ ਹੁੰਦੀ ਹੈ ਤਾਂ ਤਖਤ ਸਾਹਿਬ ਵੀ ਕਈ ਜਦੋਂ ਬਣਿਆ 99 ਦੇ ਵਿੱਚ ਦੁਬਾਰਾ ਉਹਨੂੰ ਰੈਨੋਵੇਸ਼ਨ ਕੀਤੀ ਗਈ।
ਹੁਣ ਵੀ ਰੈਨੋਵੇਸ਼ਨ ਚੱਲ ਰਹੀ ਹੈ।
ਹੁਣ ਵੀ ਰੈਨੋਵੇਸ਼ਨ ਚੱਲ ਰਹੀ।
ਹੋਣੀ ਹੈ ਜੀ।
ਤੋੜ ਭੰਨ ਵੀ ਤਾਂ ਹੁੰਦੀ ਹੈ ਨਾ।
ਨਹੀਂ, ਰੈਨੋਵੇਸ਼ਨ ਜਦੋਂ ਸ਼ੁਰੂ ਹੋਈ 99 ਚ, ਤੋਂ 99 ਚ ਨਹੀਂ ਸ਼ੁਰੂ ਹੋਈ।
ਜੀ। ਨਹੀਂ, ਟਾਈਮਿੰਗ ਦੀ ਤੁਹਾਡੀ ਗੱਲ ਠੀਕ ਹੈ।
ਉਹ ਨਹੀਂ, ਨਹੀਂ, ਮੈਂ 97, ਉਹ 97 ਚ ਹੋਈ।
ਟੋਏ ਪੁੱਟਣ ਦੇ ਉੱਪਰ ਜੀ।
ਔਰ ਜਦੋਂ ਇੱਕ ਰਸਤਾ ਬੰਦ ਕੀਤਾ ਜਾਂਦਾ, ਦੂਜੇ ਪਾਸੇ ਪ੍ਰਬੰਧ ਕੀਤੇ ਜਾਂਦੇ।
ਜੀ।
ਇਹ ਥੋੜਾ ਵੀ ਜਦੋਂ ਸ਼ਤਾਬਦੀ ਸ਼ੁਰੂ ਹੋਈ ਤੇ ਉਦੋਂ ਕੰਮ ਸ਼ੁਰੂ ਕਰਤਾ ਹੈ। ਇਹ ਤੇ ਹੁਣ ਜਦੋਂ ਸ਼ਤਾਬਦੀ ਸ਼ੁਰੂ ਹੋਈ ਆ, ਬਾਕੀ ਗੱਲ ਵੀ ਸਰਕਾਰ ਰੋਡ ਬਣਾਉਂਦੀ ਪਹਿਲਾਂ। ਜੇ ਸਰਕਾਰ ਇੰਨੀ ਸੁਹਿਰਦ ਆ ਤੇ ਰੋਡ ਬਾਬਾ ਜੀ ਹੋਣਾਂ ਕਿਉਂ ਬਣਾਇਆ ਨਾ, ਕਿਉਂ ਨਹੀਂ ਬਣਾਇਆ?
ਤੁਹਾਨੂੰ ਲੱਗਦਾ ਸਰਕਾਰ ਸੁਹਿਰਦ ਨਹੀਂ ਹੈਗੀ ਇਹਨਾਂ ਕੰਮਾਂ ਨੂੰ?
ਬਿਲਕੁਲ ਨਹੀਂ ਆ। ਜੇ ਸੁਹਿਰਦ ਹੁੰਦੀ, ਗੇਟ ਦਾ ਕੋਈ ਇਹਦੇ ਵਿੱਚ ਹੀ ਨਹੀਂ ਹੈਗਾ। ਗੇਟ ਬਣਾਉਣ ਦਾ ਤੇ ਪਲਾਨ ਹੀ ਨਹੀਂ ਆ, ਮਨ ਮਰਜ਼ੀ ਨੇ ਬਣਾਤਾ।
ਸਿੰਘ ਸਾਹਿਬ, ਇੱਕ ਨਾ 3-4 ਦਿਨ ਪਹਿਲਾਂ ਮੁੱਖ ਮੰਤਰੀ ਨੇ ਆਪ ਖੁਦ ਮੀਟਿੰਗ ਕੀਤੀ, ਉਹ ਚ ਬਾਬੇ ਬੁਲਾਏ ਸੀ ਉਹਨਾਂ ਨੇ, ਮਹਾਂਪੁਰਸ਼ ਬੁਲਾਏ ਸੀ ਕਾਰ ਸੇਵਾ ਵਾਲੇ।
ਮਹਾਂਪੁਰਸ਼ ਬੁਲਾਏ।
ਉਹਦੇ ਵਿੱਚ ਐਸਜੀਪੀਸੀ ਵੀ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਜਾਂ ਕੋਈ ਗਿਆ ਨਹੀਂ ਹੈਗਾ ਤੁਹਾਡੇ ਵੱਲੋਂ ਜਾਂ?
ਇਹ ਤੇ ਵੇਖੋ ਸ਼੍ਰੋਮਣੀ ਕਮੇਟੀ ਦੱਸ ਸਕਦੀ ਨਾ, ਦਿੱਤਾ ਸੱਦਾ ਜਾਂ ਨਹੀਂ ਦਿੱਤਾ। ਬਾਕੀ ਮੈਂ ਫੇਰ ਕਹਿਣਾ, ਸ਼ਤਾਬਦੀਆਂ ਮਨਾਉਣਾ ਪੰਥ ਦਾ ਕੰਮ ਆ, ਪੰਥ ਮਨਾਉਂਦਾ ਔਰ ਵੱਡੀ ਗਿਣਤੀ ਦੇ ਵਿੱਚ ਪੰਥ ਨੇ ਇੱਥੇ ਆਉਣਾ ਵਾ, ਕਿਉਂਕਿ ਸਮਾਗਮ ਤੇ ਚੱਲ ਰਹੇ ਆ। ਜਿਹੜਾ ਧੂਬੜੀ ਸਾਹਿਬ ਤੋਂ ਨਗਰ ਕੀਰਤਨ ਸ਼ੁਰੂ ਹੋਇਆ, ਉਹ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪਹੁੰਚ ਰਿਹਾ ਔਰ ਸੰਗਤ ਬੜਾ ਭਰਵਾਂ ਸਵਾਗਤ ਕਰ ਰਹੀ ਆ। ਗੱਲ ਇਹ ਆ ਵੀ ਸਰਕਾਰ ਆਪਣੇ ਕੰਮ ਕਰੇ, ਪੰਥ ਆਪਣੇ ਕੰਮ ਕਰੂਗਾ, ਪਰ ਜਿੱਥੇ ਪੰਥ ਦੀ ਅਥਾਰਟੀ ਆ, ਉੱਥੇ ਕੋਈ ਦਖਲ ਨਹੀਂ ਦੇ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।